ਹਾਂਜੀ, ਕੀ ਹਾਲ ਚਾਲ ਦੋਸਤੋ? ਸਤਿ ਸ਼੍ਰੀ ਅਕਾਲ ਦੋਸਤੋ। ਲਓ ਵੀ, ਤੁਹਾਡਾ ਆਪਣਾ ਭਰਾ ਫਿਰ ਤੋਂ ਆ ਗਿਆ ਨਵੀਂ ਵੀਡੀਓ ਦੇ ਨਾਲ ਦੋਸਤੋ। ਤੇ ਤੁਸੀਂ ਕਿਹਾ ਸੀ ਜਲਦੀ ਵੀਡੀਓ ਲੈ ਕੇ ਆ, ਹੁਣ ਆਪਾਂ ਜਲਦੀ ਲੈ ਕੇ ਆ ਗਏ ਹਾਂ। ਸਭ ਤੋਂ ਪਹਿਲਾਂ ਤਾਂ ਲਾਈਕ ਕਰੋ, ਜੇ ਵੀਡੀਓ ਦੇਖਣ ਲੱਗ ਗਏ ਹੁਣੇ ਲਾਈਕ ਕਰੋ ਤੇ ਕਮੈਂਟ ਵੀ ਕਰੋ, ਤੇ ਫਿਰ ਹੌਸਲਾ ਹੁੰਦਾ, ਤੇ ਨਾਲੇ ਸਬਸਕ੍ਰਾਈਬ ਕਰੋ ਆਪਣਾ। 1 ਲੱਖ ਸਬਸਕ੍ਰਾਈਬਰ ਹੋ ਜੇ, ਆਪਾਂ ਨੂੰ ਵੀ ਉਹ ਥਾਲੀ ਜੀ ਮਿਲ ਜੇ, ਆਪਾਂ ਵੀ ਪਿੱਛੇ ਲਾ ਲਈਏ LCD ਨੂੰ ਲਾ ਕੇ। ਤੇ ਆਜੋ ਕਰਦੇ ਵੀਡੀਓ ਦੀ ਸ਼ੁਰੂਆਤ। ਤੇ ਕੁੜੀ ਕਹਿੰਦੇ ਮੁੰਡੇ ਤੋਂ 10,000 ਰੁਪਏ ਖਾ ਗਈ, ਕਹਿੰਦੇ ਮੁਸਕਪ੍ਰੀਤ ਆ, ਕਿਸੇ ਤੋਂ ਗਿਫਟ ਲੈਂਦੀ, ਕਿਸੇ ਤੋਂ ਇਹ ਲੈਂਦੀ ਹੈ। ਪਤਾ ਨਹੀਂ ਹੁਣ ਇਹ ਗੱਲਾਂ 'ਚ ਕਿੰਨੀ ਕੁ ਸੱਚਾਈ ਹੈ। ਮੁੰਡੇ ਦੀ ਮੈਨੂੰ ਕਾਲ ਆਈ ਸੀ, ਉਹਨੇ ਮੈਨੂੰ ਸਾਰਾ ਕੁਝ ਦੱਸਿਆ, ਫੋਟੋਆਂ ਵੀ ਭੇਜਤੀਆਂ ਨੇ। ਫੋਟੋਆਂ ਪਰ ਮੈਂ ਵਿੱਚ ਨਹੀਂ ਲਾਉਂਦਾ, ਨਹੀਂ ਲਾ ਸਕਦਾ ਫੋਟੋਆਂ, ਕਾਹਨੂੰ, ਚਲੋ ਛੱਡੋ। ਚਲੋ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਤੇ ਥੋੜੀ ਜਿਹੀ ਗੱਲ ਇੱਥੇ ਖਾਜ ਆਜੋ ਕਰਾਂ।
ਚੈਨਲ ਕਰੋ ਸਬਸਕ੍ਰਾਈਬ। ਚੈਨਲ ਕਰੋ ਸਬਸਕ੍ਰਾਈਬ।
ਹੈਲੋ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਨੇ ਜੀ?
ਵਧੀਆ ਵਧੀਆ ਵੀਰੇ, ਤੁਸੀਂ ਦੱਸੋ?
ਵਧੀਆ ਜੀ ਵਧੀਆ। ਹੋਰ ਕਿਵੇਂ, ਘਰ ਪਰਿਵਾਰ ਠੀਕ ਹੈ ਸਾਰੇ?
ਹੋਰ ਪਰਿਵਾਰ ਠੀਕ ਹੈ ਜੀ?
ਵਧੀਆ ਵਧੀਆ।
ਕਿਰਪਾ ਬਾਬੇ ਨਾਨਕ ਦੀ ਜੀ।
ਹੋਰ ਦੱਸੋ ਫਿਰ, ਤੁਹਾਡੀ ਸਹੇਲੀ ਕਿਵੇਂ ਮਹਿਕ?
ਕੀ ਦੱਸੀਏ ਉਹਦਾ ਯਾਰ, ਬਹੁਤ ਪੰਗੇ ਪਾਏ ਹੋਏ ਆ ਯਾਰ।
ਕਿਉਂ, ਇਹੋ ਜਿਹਾ ਕੀ ਕਰਤਾ?
ਕਰਨਾ ਕੀ ਯਾਰ, ਘਰ ਬਹੁਤ ਜ਼ਿਆਦਾ ਲੜਾਈ ਪਈ, ਬਹੁਤ ਜ਼ਿਆਦਾ ਯਾਰ, ਉਹਦੇ ਪੰਗੇ ਪਿੱਛੇ ਹੀ।
ਅੱਛਾ, ਉਹਦੇ ਪਿੱਛੇ ਘਰੇ ਲੜਾਈ ਹੋਈ?
ਮੈਂ ਤਾਂ ਮੇਰੇ ਘਰ ਤਾਂ ਇਹ ਗੱਲ ਸ਼ੇਅਰ ਨਾ ਕਰਿਓ, ਮੇਰੇ ਘਰ ਤੁਸੀਂ ਇਹ ਹਿਸਾਬ ਲਾਓ, ਮੇਰੇ ਘਰ ਚਾਰ ਜੀ ਆ।
ਹਾਂ ਬਾਈ।
ਤੇ ਕੋਈ ਵੀ ਨਹੀਂ ਬੁਲਾਉਂਦਾ ਮੈਨੂੰ ਘਰ 'ਚ।
ਅੱਛਾ, ਉਹਦੇ ਕਰਕੇ?
ਹਾਂ।
ਅੱਛਾ, ਵੀ ਤੁਹਾਡੇ ਘਰੇ
ਮੰਮੀ, ਡੈਡੀ, ਭਰਾ, ਭੈਣ।
ਅੱਛਾ, ਵੀ ਤੁਹਾਡੀ ਇਹਦੇ ਨਾਲ ਗੱਲ ਸੀਗੀ ਮਹਿਕ ਨਾਲ, ਘਰੇ ਪਤਾ ਲੱਗ ਗਿਆ ਸੀ?
ਹਾਂ ਹਾਂ।
ਕਿਵੇਂ ਪਤਾ ਕਿਵੇਂ ਲੱਗ ਗਿਆ?
ਉਹ ਯਾਰ ਸੀਗਾ।
ਕਿਵੇਂ ਬਈ?
ਜਿੱਦਾਂ ਤੁਹਾਨੂੰ ਪਤਾ ਹੀ ਆ, ਕੋਈ ਹੁੰਦੇ ਆ ਯਾਰ ਬੇਲੀ ਖਾਰ ਖਾਣ ਵਾਲੇ।
ਅੱਛਾ।
ਉਦਾਂ ਕਿਸੇ ਨੇ ਦੱਸਤਾ ਸੀਗਾ।
ਅੱਛਾ ਠੀਕ ਆ, ਤੁਸੀਂ ਮੈਰਿਡ ਹੋ ਕਿ ਅਨਮੈਰਿਡ ਹੋ?
ਅਨਮੈਰਿਡ ਆ ਵੀਰੇ।
ਠੀਕ ਹੈ। ਕਿੰਨੇ ਮਤਲਬ ਪੈਸੇ ਤੋਂ 10,000 ਖਾ ਗਈ?
ਹਾਂ।
ਕੀ ਕਹਿ ਕੇ ਲੈ ਗਈ ਤੁਹਾਤੋਂ ਪੈਸੇ?
ਇਹ ਕਿਹਾ ਹੀ ਕਹਿੰਦੇ ਯਾਰ ਪਾਪਾ ਠੀਕ ਨਹੀਂ ਗੇ ਘਰ।
ਅੱਛਾ।
ਤੇ ਲੋੜ ਹੈਗੀ ਹੈ।
ਕਿੰਨਾ ਟਾਈਮ ਪਹਿਲਾਂ ਗੱਲ ਸੀ ਤੁਹਾਡੀ?
ਮੈਂ 6 ਮੰਥ ਹੋ ਗਏ ਵੀਰੇ।
ਨਾ ਮਤਲਬ ਵਿਆਹ ਤੋਂ ਬਾਅਦ ਤੁਹਾਡੇ ਨਾਲ ਗੱਲ ਸੀ ਕਿ ਵਿਆਹ ਤੋਂ ਪਹਿਲਾਂ?
ਹਾਂ ਹਾਂ ਹਾਂ, ਬਾਅਦ, ਬਾਅਦ, ਬਾਅਦ। ਉਹ ਤਾਂ ਸਾਰਾ ਕੁਝ ਦੱਸਿਆ ਉਹਨੇ ਮੈਨੂੰ, ਇੰਨਾ ਹੀ ਦੱਸਿਆ ਸੀਗਾ ਵੀ ਮੇਰੇ ਇਸ ਤਰ੍ਹਾਂ ਪਿੱਛੇ ਸੀਗਾ ਤੇ ਮੇਰੇ ਨਾਲ ਇਸ ਤਰ੍ਹਾਂ ਹੋਈ ਹੈ। ਮੈਂ ਕਿਹਾ ਚਲੋ, ਮੈਨੂੰ ਇਹ ਚੀਜ਼ ਦਾ ਪਹਿਲਾਂ ਨਹੀਂ ਪਤਾ ਸੀਗਾ ਵੀ ਇਸ ਤਰ੍ਹਾਂ। ਮੈਂ ਤਾਂ ਹੁਣ ਦੇਖਿਆ ਜਿੱਦਾਂ YouTube ਤੇ ਦੇਖਦਾ।
ਠੀਕ ਆ, ਕਿਉਂਕਿ ਯਾਰ ਤੁਹਾਨੂੰ ਪਤਾ ਕੰਮ ਕਾਰ 'ਚ ਬੰਦੇ ਕੋਲ ਟਾਈਮ ਨਹੀਂ ਹੁੰਦਾ ਵੀ ਜ਼ਿਆਦਾ ਦੇਖਣ ਚੀਜ਼ਾਂ ਤੇ ਦੇਖਣ ਦਾ।
ਨਾ ਮਤਲਬ ਇਹਦੇ ਨਾਲ ਗੱਲ ਕਿਵੇਂ ਹੋਈ ਤੁਹਾਡੀ?
ਯਾਰ ਮੇਰੇ ਚਾਚਾ ਜੀ ਦਾ ਘਰ ਆਉਂਦੇ ਸੀਗੇ।
ਅੱਛਾ, ਉਹਨਾਂ ਦੇ ਕਿਵੇਂ ਆਉਂਦੇ ਸੀ?
ਉਹਨਾਂ ਦੇ ਚਾਚਾ ਜੀ ਦੀ ਲੜਕੀ ਨਾਲ ਲੱਗੀ ਸੀ ਫਰੈਂਡਸ਼ਿਪ ਜਿਵੇਂ।
ਅੱਛਾ।
ਹਾਂਜੀ।
ਅੱਛਾ, ਚਾਚਾ ਜੀ ਫਰੈਂਡ ਦੀ ਇਹ ਦੋਸਤ ਸੀ।
ਹਾਂਜੀ, ਚਾਚਾ ਜੀ ਦੇ ਲੜਕੀ ਦੇ ਫਰੈਂਡ ਸੀਗੀ।
ਅੱਛਾ ਅੱਛਾ। ਅੱਛਾ, ਤੁਹਾਡੇ ਨਾਲ ਫਿਰ ਕਿਵੇਂ ਹੋ ਗਿਆ ਸੈੱਟ ਵੈਟ ਕੰਮ?
ਉਹ ਏਦਾਂ ਹੀ ਬਸ ਜਿਵੇਂ ਮੈਂ ਵੀ ਆਉਂਦਾ ਜਾਂਦਾ ਸੀਗਾ, ਚਾਚਾ ਸਾਡੇ ਘਰ ਇਕੱਠੇ ਹੀ ਆ। ਤੇ ਉਹ ਫਿਰ ਜਿਵੇਂ ਗੱਲਬਾਤ ਹੁੰਦੀ ਰਹੀ।
ਅੱਛਾ। ਅੱਛਾ।
ਤੇ ਫਿਰ ਜਿਵੇਂ ਮੈਂ ਉਹ ਫਿਰ ਮੈਂ ਆਪਦੇ ਚਾਚਾ ਜੀ ਦੀ ਲੜਕੀ ਨੂੰ ਕਹਿ ਦਿੱਤਾ।
ਹੂੰ।
ਤੇ ਉਹਨੇ ਉਹਨੂੰ ਕਹਿ ਦਿੱਤਾ ਤੇ ਉਹਨੇ ਗੱਲ ਕਰ ਲਈ।
ਅੱਛਾ। ਮਤਲਬ ਫਿਰ ਛੱਡਿਆ ਕੀ ਬਹਾਨਾ ਲਾ ਕੇ ਤੁਹਾਨੂੰ?
ਯਾਰ ਨਾ ਹੁਣ ਉਹਦੇ ਟੱਚ 'ਚ ਹੈਗੇ ਆ ਦੋ ਲੜਕੇ, ਜਿਵੇਂ ਇੱਕ ਸਤਿਗੁਰ ਚਾਹਲ ਆ।
ਹੂੰ। ਨਾ ਤੁਹਾਨੂੰ ਇਹਨੇ ਕਿਵੇਂ ਛੱਡਿਆ, ਮਤਲਬ ਕੀ ਗੱਲ ਕਰੀ ਵੀ ਇਹੋ ਜਿਹੀ?
ਦੇ ਨਾਲ ਉਹਦੀ।
ਹੈਲੋ, ਤੁਹਾਡੀ ਆਵਾਜ਼ ਕੱਟ ਰਹੀ ਆ ਬਾਈ ਯਾਰ।
ਹਾਂਜੀ। ਮੈਂ ਕਿਹਾ ਇੱਕ ਯਾਰ ਜਿੱਦਾਂ ਸਤਿਗੁਰ ਚਾਹਲ ਆ।
ਹਾਂ ਬਾਈ ਹਾਂ, ਹੈਗਾ ਹੁਣ ਜਿਹਦੀ ਗੱਲ ਚੱਲ ਰਹੀ ਹੈ ਵੀ ਉਹ ਇਹਦੇ ਨਾਲ ਗੱਲ ਕਰਦਾ ਹੁਣ। ਹੈਲੋ।
ਹਾਂਜੀ ਹਾਂਜੀ, ਮੈਂ ਕਿਹਾ ਹੁਣ ਨਾ ਯਾਰ ਕੋਈ ਸਤਿਗੁਰ ਚਾਹਲ ਆ,
ਹਾਂ ਹਾਂ ਬਾਈ ਹੈਗਾ।
ਉਹਦੇ ਨਾਲ ਆ ਹੋਣਾ।
ਅੱਛਾ, ਤੁਹਾਨੂੰ ਇਹਨੇ ਕੀ ਕਹਿ ਕੇ ਛੱਡਿਆ?
ਕੋਈ ਰੀਜਨ ਹੀ ਨਹੀਂ ਯਾਰ, ਬਸ ਏਦਾਂ ਹੀ ਗੱਲ ਕਰਦੇ ਕਰਦੇ ਲੜ ਗਏ ਤੇ ਬਸ ਉਸ ਤੋਂ ਬਾਅਦ ਨੰਬਰ ਨੰਬਰ ਬੰਦ ਕਰ ਦਿੱਤਾ ਗਾ। ਜਿਵੇਂ ਤੁਹਾਨੂੰ ਪਤਾ ਥੋੜੀ ਬਹੁਤ ਗੱਲ ਹੋ ਜਾਂਦੀ, ਜਿਵੇਂ ਮੈਨੂੰ ਪਤਾ ਲੱਗਿਆ, ਮੈਂ ਕਿਹਾ ਯਾਰ ਇਹ ਚੱਕਰ ਚੰਗੀ ਨਹੀਂ ਆ ਵੀ ਤੂੰ ਮੇਰੇ ਨਾਲ ਤੂੰ ਕਿਸੇ ਹੋਰ ਨਾਲ ਕਰਦੇ ਹੋ।
ਅੱਛਾ।
ਵੀ ਉਹ ਤਾਂ ਵੀਰੇ ਕੋਈ ਵੀ ਰਿਲੇਸ਼ਨ ਚ ਤੀਜਾ, ਭਾਵੇਂ ਤੁਸੀਂ ਹੋ, ਕੋਈ ਤੀਜਾ ਬੰਦਾ ਨਹੀਂ ਜਾ ਸਕਦਾ।
ਨਾ ਤੁਸੀਂ ਇਹਦੇ ਤੁਹਾਨੂੰ ਪਤਾ ਨਹੀਂ ਵੀ ਇਹਨੇ ਇੰਨੇ ਕਾਂਡ ਕਰਤੇ, ਤੁਸੀਂ ਇਹਨੂੰ ਪੈਸੇ ਦਿੱਤੇ, 10,000 ਦਿੱਤੇ।
ਮੈਨੂੰ ਪਤਾ ਹੀ ਨਹੀਂ ਯਾਰ, ਪਤਾ ਹੀ ਕੀ ਯਾਰ, ਦੇਖੋ ਮੈਂ ਇੱਕ ਤਾਂ ਨੋਰਮਲ ਘਰ ਤੋਂ, ਠੀਕ ਆ।
ਅੱਛਾ ਬਾਈ।
ਦੂਜੇ ਯਾਰ ਕੰਮਾਂ ਕਾਰਾਂ 'ਚ ਕੁਛ ਨਹੀਂ ਪਤਾ ਗਾ ਯਾਰ ਵੀ ਇਹ ਚੀਜ਼ਾਂ ਦਾ। ਇਹ ਤਾਂ ਹੁਣ ਜਾ ਜਾ ਕੇ ਪਤਾ ਲੱਗਦਾ ਪਿਆ ਮੈਨੂੰ।
ਅੱਛਾ ਹਾਂ। ਠੀਕ ਆ, ਮਤਲਬ ਵੀ ਇਹ ਤਾਂ ਵੀ ਪੈਸੇ ਹੀ ਖਾਂਦੀ ਆ ਹਰ ਇੱਕ ਤੋਂ।
ਹਾਂ। ਤੇ ਹੁਣ ਕਿਤੇ ਗਿਆ ਜਿੱਦਾਂ ਇਹ ਜਿੱਦਾਂ ਹੋਈ ਗੱਲ ਤੇ ਮੈਂ ਮਨਾ ਕੀਤਾ, ਮੈਂ ਕਿਹਾ ਯਾਰ ਇਹ ਤਾਂ ਚੰਗੀ ਗੱਲ ਨਹੀਂ, ਠੀਕ ਹੈ।
ਠੀਕ।
ਮੈਂ ਇਹਨਾਂ ਤਾਂ ਕਿਹਾ ਸੀ, ਮੈਂ ਕਿਹਾ ਯਾਰ ਤੇਰਾ ਜਿਵੇਂ ਦਾ ਵੀ ਪਾਸਟ ਰਿਹਾ ਹੈਗਾ ਮੈਨੂੰ ਮਨਜ਼ੂਰ ਆ।
ਹੂੰ, ਤੁਹਾਨੂੰ ਐਂ ਕਿਹਾ ਸੀ ਇਹਨੇ ਐਂ ਵੀ ਕਿਹਾ ਸੀ ਤੁਹਾਨੂੰ ਵੀ ਵਿਆਹ ਕਰਾਵਾਂਗੇ ਆਪਾਂ?
ਠੀਕ ਆ। ਹਾਂ।
ਅੱਛਾ।
ਤਾਂ ਹੀ ਨਾ ਮੈਂ ਫਿਰ ਵੀ ਕਿਹਾ, ਮੈਂ ਕਿਹਾ ਚਲੋ ਜਿੱਦਾਂ ਵੀ ਰਿਹਾ ਤੁਹਾਡਾ ਪਾਸਟ, ਠੀਕ ਆ ਨਾ, ਵੀ ਜੋ ਪਿੱਛੇ ਸੋ ਬੀਤ ਗਿਆ ਸੋ ਬੀਤ ਗਿਆ, ਕਿਉਂ ਜੀ?
ਠੀਕ ਹੈ। ਹੂੰ।
ਤੇ ਉਸ ਤੋਂ ਬਾਅਦ ਫਿਰ ਮੈਨੂੰ ਪਤਾ ਲੱਗਿਆ, ਫਿਰ ਇੱਕ ਹੋਰ ਮੁੰਡੇ ਦਾ ਮੈਨੂੰ ਪਤਾ ਲੱਗਿਆ।
ਅੱਛਾ।
ਫਿਰ ਉਸ ਤੋਂ ਬਾਅਦ ਇੱਕ ਕੰਮ ਸਿੱਖਣ ਲੱਗ ਗਏ, ਠੀਕ ਆ।
ਠੀਕ।
ਉੱਥੇ ਵੀ ਇੱਕ ਨਾਲ ਹੋਰ ਗੱਲ ਕਰਦੀ ਸੀਗੀ ਇਹ।
ਅੱਛਾ, ਉੱਥੇ ਕਿਸੇ ਹੋਰ ਨਾਲ ਕਰਦੀ ਸੀ?
ਹਾਂ।
ਠੀਕ ਹੈ, ਮਤਲਬ ਵੀ ਹਰ ਇੱਕ।
ਉਸ ਤੋਂ ਬਾਅਦ ਜਿੱਦਾਂ ਮੇਰੇ ਤੋਂ ਬਾਅਦ ਇੱਕ ਹੋਰ ਮੁੰਡਾ ਸੀਗਾ।
ਹੂੰ।
ਉਸ ਤੋਂ ਬਾਅਦ ਹੁਣ ਉਹ ਅੱਗੇ ਚੱਲ ਰਿਹਾ ਸਤਿਗੁਰ ਚਾਹਲ ਵਾਲਾ ਪ੍ਰੋਗਰਾਮ।
ਅੱਛਾ, ਵੀ ਐਂ ਸਮਝ ਲਓ ਵੀ ਡੇਲੀ ਨਵੇਂ ਤੋਂ ਨਵਾਂ ਆਉਂਦਾ।
ਹਾਂਜੀ। ਹਾਂ।
ਠੀਕ।
ਤਾਂ ਕਰਕੇ ਤੇ ਇਹ ਤਾਂ ਕਾਫੀ ਹੁਣ ਜਿੱਦਾਂ ਬਾਕੀ ਬੰਦੇ ਨੂੰ ਥੋੜੀ ਬਹੁਤ ਟੈਨਸ਼ਨ ਤਾਂ ਹੋਈ ਜਾਂਦੀ ਹੈ ਯਾਰ, ਜਿੱਦਾਂ ਹੁੰਦਾ ਹੀ ਆ। ਤੇ ਬਾਕੀ ਜਿਹੜੇ, ਹਾਂ, ਕਿਉਂਕਿ ਯਾਰ ਮੈਂ ਜਿੱਦਾਂ ਯਾਰ ਕੰਮ ਮੈਂ ਆਪਦਾ ਹੈਗਾ ਯਾਰ, ਜਿਵੇਂ ਮੈਂ ਕੰਮ ਜਾਂਦਾ ਕਿਤੇ ਸਿੱਖ ਰਿਹਾ ਕੰਮ, ਮੈਂ ਜਿੱਦਾਂ 100-100 ਰੁਪਏ ਮੈਨੂੰ ਮਿਲਦਾ ਡੇਲੀ ਦਾ, ਉਹਦੇ ਤੋਂ ਮੈਂ ਇਹ ਕੰਮ ਸਿੱਖ ਰਿਹਾ।
ਇਹ ਤਾਂ ਹੈ ਬਾਈ। ਇਹਨਾਂ ਦਾ ਬਚੋ ਬਾਈ। ਅੱਛਾ, ਵੀ ਤੁਸੀਂ 100-100 ਰੁਪਈਆ ਇਕੱਠਾ ਕਰਕੇ ਉਹ ਜਿਹੜਾ ਅਸੀਂ 10,000 ਇਹਨੂੰ ਦਿੱਤਾ ਹੈ, ਜੋੜਿਆ ਹੋਊ ਤੁਹਾਡਾ।
ਤੇ ਹਾਂ।
ਇਹਨੇ ਕੀ ਕਿਹਾ ਵੀ ਮੇਰਾ ਡੈਡੀ ਬਿਮਾਰ ਆ?
ਉਹ ਵੀ, ਹਾਂ। ਤੇ ਏਦਾਂ ਸੀਗਾ ਵੀ ਮੈਨੂੰ ਜਿੱਦਾਂ ਮੈਂ 10,000 ਰੁਪਏ ਕਿਸੇ ਤੋਂ ਇਕੱਠਾ ਪਕੜਿਆ ਸੀ।
ਠੀਕ ਹੈ। ਅੱਛਾ, ਕਿਸੇ ਤੋਂ ਫੜ ਕੇ ਦਿੱਤਾ ਇਹਨੂੰ।
ਹਾਂ, ਤੇ ਅਗਾਂਹ ਦਾ ਮੈਂ 10 ਦਾ 12 ਦਿੱਤਾ।
ਅੱਛਾ, 10 ਦਾ 12,000 ਦਿੱਤਾ ਸੀ।
ਹਾਂਜੀ। ਉਹ ਵੀ ਏਦਾਂ 100-100 ਰੁਪਏ ਡੇਲੀ ਕਿਸ਼ਤ ਮੈਂ ਦਿੰਦਾ ਰਿਹਾ ਜਿੱਦਾਂ।
ਅੱਛਾ, ਬਾਕੀ ਫਿਰ ਤੁਸੀਂ ਕਿਸ਼ਤਾਂ 'ਚ ਮੋੜੇ ਹੈ ਉਹ ਪੈਸੇ।
ਹਾਂਜੀ।
ਠੀਕ ਹੈ।
ਉਹ ਤਾਂ ਮੈਂ ਕੱਲ ਦੇਖੀ ਹੈ ਇੱਕ ਵੀਡੀਓ ਤੁਹਾਡੀ ਸੀਗੀ, ਕੱਲ ਪਾਈ ਹੋਈ ਸੀ ਤੁਸੀਂ ਵੀਡੀਓ YouTube ਤੇ, ਮੈਂ ਤਾਂ ਕੱਲ ਦੇਖੀ ਹੈ।
ਹੂੰ ਹੂੰ। ਅੱਛਾ, ਤਾਂ ਹੀ ਮੈਂ ਕਿਹਾ ਬਾਈ ਦਾ ਮੈਸੇਜ ਆਇਆ ਪਿਆ।
ਮੈਂ ਤਾਂ ਹੀ ਨਹੀਂ ਤਾਂ ਮੈਂ ਯਾਰ ਪਹਿਲਾਂ ਮੇਰੇ ਜਦੋਂ ਹੋਇਆ ਨਾ ਮੇਰੇ ਦਿਲ 'ਚ ਸੀ, ਮੈਂ ਕਿਹਾ ਚੱਲ ਯਾਰ ਜਿਵੇਂ ਲੰਘ ਗਈ ਲੰਘ ਗਈ, ਜਿੱਦਾਂ ਬੀਤ ਗਈ ਯਾਰ ਅਗਲੀ ਚਲੀ ਗਈ, ਠੀਕ ਆ ਨਾ।
ਨਹੀਂ, ਸਬਕ ਤਾਂ ਸਿਖਾਉਣਾ ਚਾਹੀਦਾ ਫਿਰ ਜਦੋਂ ਇਹੋ ਜਿਹਾ ਕੁਛ, ਜਦੋਂ ਸਬਕ ਤਾਂ ਸਿਖਾਉਣਾ ਚਾਹੀਦਾ ਜਦੋਂ ਇਹ ਇੰਨੇ ਮੁੰਡਿਆਂ ਨਾਲ ਇੱਦਾਂ ਕਰ ਰਹੀ ਆ।
ਪਰ ਯਾਰ, ਹਾਂਜੀ। ਹਾਂ, ਉਹੀ ਨਾ, ਹੁਣ ਮੈਂ ਕੱਲ ਇੱਕ ਵੀਡੀਓ ਦੇਖੀ ਆ ਉਹਦੀ, ਉਹਦੇ ਘਰ ਕੋਈ ਬੈੱਡ ਵਗੈਰਾ ਛੱਡ ਕੇ ਗਏ ਆ,
ਹਾਂ ਹਾਂ।
ਤੇ ਉਹ ਕੋਈ ਚੇਅਰ ਵਗੈਰਾ ਤੇ ਕੂਲਰ ਵਗੈਰਾ।
ਇਹ ਤੁਹਾਨੂੰ ਵੀ ਕਹਿੰਦੀ ਸੀ ਵੀ ਮੈਨੂੰ ਆਹ ਚਾਹੀਦਾ, ਆਹ ਚਾਹੀਦਾ?
ਨਹੀਂ ਨਹੀਂ, ਮੈਂ ਮੰਗਿਆ ਤਾਂ ਕੁਛ ਵੀ ਨਹੀਂ ਉਹਨੇ ਇਸ ਤਰ੍ਹਾਂ ਮੇਰੇ ਤੋਂ।
ਅੱਛਾ, ਪੈਸੇ ਹੀ ਮੰਗਦੀ ਸੀ।
ਹਾਂ, ਉਹਨੇ ਹੀ ਮੰਗਿਆ ਇੱਕ, ਜਦੋਂ ਤੋਂ ਹੋਇਆ ਇੱਕ ਵਾਰੀ ਮੰਗਿਆ ਮੇਰੇ ਤੋਂ,
ਅੱਛਾ।
ਇੱਕ ਵਾਰੀ ਦਿੱਤਾ ਬਸ ਆਪਾਂ।
ਠੀਕ ਹੈ।
ਬਾਕੀ ਜਿੱਦਾਂ ਤੁਸੀਂ ਕਹਿ ਰਹੇ ਸੀ ਕੋਈ ਕੀਤਾ ਕੁਛ ਨਹੀਂ ਯਾਰ, ਮੈਨੂੰ ਇਹ ਸੀ ਵੀ ਯਾਰ ਵੀ ਮੈਂ ਤਾਂ ਮੈਨੂੰ ਇਹ ਸੀਗਾ ਮੈਰਿਜ, ਉਹ ਕਹਿੰਦੀ ਮੈਰਿਜ ਪਾਉਣੀ ਹੈ ਮੈਂ, ਔਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਜਿੱਦਾਂ ਵੀ ਹੁੰਦਾ, ਠੀਕ ਹੈ ਨਾ ਜੀ।
ਹੂੰ ਹੂੰ। ਚਲੋ ਪਾਸਟ ਤਾਂ ਸਭ ਦਾ ਹੀ ਹੁੰਦਾ।
ਹਾਂ ਯਾਰ, ਹਰੇਕ ਦਾ ਹੁੰਦਾ ਯਾਰ, ਜਿੱਦਾਂ ਮੈਂ ਤਾਂ ਦਿਲ ਤੋਂ ਚੱਲਿਆ, ਅਗਲੇ ਦਿਮਾਗ ਨਾਲ ਚੱਲਣ ਉਹ ਗੱਲ ਅਲੱਗ ਹੈ।
ਹਾਂ, ਤੁਸੀਂ ਤਾਂ ਚਲੋ ਇਹਦੇ ਡੈਡੀ ਦੇ ਇਲਾਜ ਵਾਸਤੇ ਪੈਸੇ ਦਿੱਤੇ ਵੀ ਚਲੋ ਬਿਮਾਰ ਹੈ।
ਹਾਂ।
ਪਰ ਇਹਨੇ ਤੁਹਾਡਾ ਨਜਾਇਜ਼ ਫਾਇਦਾ ਚੱਕਿਆ।
ਤੇ ਹਾਂ।
ਤੇ ਤੁਸੀਂ ਇਹਨੂੰ ਕਿਹਾ ਨਹੀਂ ਮੇਰੇ ਪੈਸੇ ਮੋੜ?
ਨਹੀਂ ਵੀਰੇ, ਆਪਾਂ ਉਸ ਤੋਂ ਬਾਅਦ ਗੱਲ ਹੀ ਨਹੀਂ ਕੀਤੀ ਯਾਰ।
ਬਲੌਕ ਕਰਤਾ ਇਹਨੇ ਫਿਰ?
ਆਪਾਂ ਚੁੱਪ। ਨਹੀਂ ਨਹੀਂ, ਬਲੌਕ ਯਾਰ ਮੇਰੇ ਕੋਲ ਤਾਂ ਨੰਬਰ ਸੀਗਾ।
ਅੱਛਾ।
ਤੇ ਨੰਬਰ ਉਹ ਬੰਦ ਕਰ ਦਿੱਤਾ ਗਾ ਇਹਨਾਂ।
ਇਹਨੇ ਨੰਬਰ ਹੁਣ ਬੰਦ ਕਰਤਾ ਉਹ?
ਹਾਂ।
ਅੱਛਾ, ਚੱਲਦਾ ਨਹੀਂ ਹੈਗਾ?
ਨਹੀਂ, ਨੰਬਰ ਚੱਲਦਾ ਨੀਗਾ ਵਾਲਾ।
ਠੀਕ ਹੈ।
ਹਾਂਜੀ, ਹੁਣ ਉਹ ਉੱਥੋਂ ਛੱਡ ਕੇ ਜਿੱਥੇ ਪਹਿਲਾਂ ਸਿੱਖਦੇ ਸੀਗੇ ਕੰਮ, ਜਿੱਥੇ ਗੱਲ ਕਿਸੇ ਮੁੰਡੇ ਨਾਲ ਸੀ, ਉੱਥੋਂ ਛੱਡ ਕੇ ਹੁਣ ਕਿਤੇ ਹੋਰ ਕੰਮ ਜਾਂਦੇ ਆ।
ਹੂੰ। ਹਾਂਜੀ, ਫਿਰ ਕਿੱਦਾਂ ਦੀ ਲੱਗੀ ਫਿਰ ਵੀਡੀਓ? ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਮੁਸਕਪ੍ਰੀਤ ਨੂੰ ਸਾਡੀ ਬੇਨਤੀ ਹੈ ਵੀ ਭਾਈ ਜੇ ਤੂੰ ਦੱਸਣਾ ਚਾਹਵੇਂ ਕੀ ਗੱਲ ਇਹ ਸੱਚ ਹੈ ਤਾਂ ਸਾਨੂੰ ਜ਼ਰੂਰ ਦੱਸੇ, ਕਿਉਂਕਿ ਮੁੰਡਾ ਕਹਿੰਦਾ ਮੈਂ ਤਾਂ ਬਹੁਤ ਔਖੇ ਪੈਸੇ ਜੋੜੇ ਸੀ ਤੇ ਮੁਸਕਪ੍ਰੀਤ ਕਹਿੰਦੀ ਮੇਰੇ ਡੈਡੀ ਬਿਮਾਰ ਆ ਤੇ ਉਹ ਲੈ ਕੇ 10,000 ਖਾ ਗਈ। ਤੇ ਕਿੰਨੀ ਕੁ ਸੱਚਾਈ ਹੈ ਆਪਾਂ ਨੂੰ ਨਹੀਂ ਪਤਾ, ਕਿਉਂਕਿ ਆਪਾਂ ਨੂੰ ਮੁੰਡੇ ਨੇ ਦੱਸਿਆ ਵੀ ਭਾਈ ਮੈਨੂੰ ਫੋਟੋਆਂ ਵੀ ਭੇਜੀਆਂ ਨੇ, ਤਾਂ ਆਪਾਂ ਯਕੀਨ ਕਰ ਲਿਆ। ਜੇ mehakpreet ਕਹਿੰਦੀ ਹੈ ਝੂਠੀ ਕਹਾਣੀ ਹੈ ਤਾਂ ਉਹ ਸਾਡੇ ਨਾਲ ਗੱਲਬਾਤ ਕਰ ਸਕਦੀ ਹੈ। ਤੇ ਬਾਕੀ।